ਮੈਂ Pramod Sharma, deputy chief warden civil defence Hoshiarpur. ਅੱਜ ਸਾਡੀ ਜੋ ਟੀਮ ਹੈ ਸਿਵਲ ਡਿਫੈਂਸ ਹੁਸ਼ਿਆਰਪੁਰ ਦੀ ਔਰ ਨਾਲ ਸਾਡੇ ਪੰਜਾਬ ਹੋਮਗਾਰਡ ਹੁਸ਼ਿਆਰਪੁਰ ਦੀ ਜੋ ਟੀਮ ਹੈ ਸਾਡੀ, ਸਾਨੂੰ ਪਤਾ ਲੱਗਾ ਕਿ ਇਦਾਂ ਦਾ ਕਰਕੇ ਚੋਅ ਦੇ ਵਿੱਚ ਇੱਕਦਮ ਪਾਣੀ ਆ ਗਿਆ ਹੈ ਔਰ ਉੱਥੇ ਜੋ ਹੈ ਇੱਕ ਟਰੱਕ ਫਸ ਗਿਆ ਹੈ।
ਇਹ ਕਿਹੜਾ ਮਹੱਲਾ ਜੀ ਜਿਹੜੇ ਚੋਅ ਦੇ ਵਿੱਚ ਇੱਥੇ ਗੱਡੀ ਫਸੀ ਆ?
ਇਹ ਜਿਹੜਾ ਨਿਊ ਸੁਖੀਆਬਾਦ ਦਾ ਏਰੀਆ ਹੈ, ਜਿਹੜਾ ਸ਼ਹਿਰ ਤੋਂ ਨਈ ਆਬਾਦੀ ਤੋਂ ਨਿਊ ਸੁਖੀਆਬਾਦ ਨੂੰ ਰਸਤਾ ਸਪੈਲਵੇ ਜਾਂਦਾ ਹੈ, ਜੋ ਰੋਡ ਹੈ ਕਾਜਵੇ, ਇਹ ਉਹ ਰਸਤਾ ਹੈ ਜੀ।
ਠੀਕ ਹੈ ਜੀ। ਇਹ ਜਦ ਪਾਣੀ ਹੈ, ਡਰਾਈਵਰ ਨੂੰ ਪਤਾ ਵੀ ਹੈ ਕਿ ਪਾਣੀ ਚੱਲਦਾ, ਮੋਏ ਚੋਅ ਦੇ ਵਿੱਚ ਪਾਣੀ ਆਇਆ, ਫਿਰ ਵੀ ਡਰਾਈਵਰ ਨੇ ਗੱਡੀ
ਪਬਲਿਕ ਜਿਹੜੀ ਹੈ ਉਹ ਅਵੇਅਰ ਨਹੀਂ ਹੈ ਜੀ, ਜਾਣ ਬੁੱਝ ਕੇ ਆਪਣੀ ਜਾਨ ਨੂੰ ਵੀ ਰਿਸਕ 'ਚ ਪਾਉਂਦੇ ਨੇ ਤੇ ਨਾਲ ਜਿਹੜੇ ਇਹਨਾਂ ਦੇ ਜਾਨ ਬਚਾਉਣ ਵਾਲੇ ਉਹਨਾਂ ਦੀ ਵੀ ਜਾਨ ਨੂੰ ਰਿਸਕ 'ਚ ਪਾਉਂਦੇ ਨੇ। ਪ੍ਰਸ਼ਾਸਨ ਬਾਰ-ਬਾਰ ਇਹਨਾਂ ਨੂੰ ਤਾਕੀਦ ਕਰਦਾ, ਰਿਕੁਐਸਟ ਕਰਦਾ ਕਿ ਪਾਣੀ ਦਾ ਕੋਈ ਪਤਾ ਨਹੀਂ ਹੈ, ਜਦੋਂ ਪਾਣੀ ਦੇ ਵਿੱਚ ਗੱਡੀ ਨਾ ਵਾੜੋ। ਇਹ ਫਿਰ ਜਿਹੜੇ ਆਪਣੇ ਆਪ ਨੂੰ ਜ਼ਿਆਦਾ ਸਮਝਦਾਰ ਬਣਦੇ ਨੇ, ਉਹ ਪਾਣੀ ਦੇ ਵਿੱਚ ਵੜ ਕੇ ਆਪਣੀ ਜਾਨ ਨੂੰ ਵੀ ਨੁਕਸਾਨ 'ਚ ਫਸਾ ਲੈਂਦੇ ਨੇ।
ਇੱਥੇ ਕਿਸੇ ਅਹ, ਪੁਲਿਸ ਮੁਲਾਜ਼ਮ ਨੇ ਜਾਂ ਕਿਸੇ ਹੋਰ ਲੋਕਾਂ ਨੇ ਇਹਨੂੰ ਰੋਕਿਆ ਨਹੀਂ ਗੱਡੀ ਡਰਾਈਵਰ ਨੂੰ, ਕੋਈ ਗੱਡੀ ਪਾਣੀ ਵਿੱਚ ਨਾ ਵੜ?
ਇਹਨਾਂ ਨੂੰ ਰੋਕਿਆ ਗਿਆ ਪਰ ਇਹ ਨਹੀਂ ਰੁਕੇ ਤੇ ਇਹਨਾਂ ਨੂੰ ਬਾਰ-ਬਾਰ ਰੋਕਿਆ ਗਿਆ ਤੇ ਇਹਨਾਂ ਨੇ ਜਿੱਦ ਕਰਕੇ ਨਿਕਲ ਗਏ। ਕੋਈ ਗੱਡੀ ਅੱਗਿਓਂ ਆ ਗਈ, ਕਹਿੰਦੇ ਉਹਨੂੰ ਪਾਸ ਦਿੰਦੇ ਦਿੰਦੇ ਨੇ ਜਿਹੜਾ ਉਹ ਰਸਤੇ ਤੋਂ ਆਪਣੇ ਆਪ ਨੂੰ ਨੀਚੇ ਲਾਹ ਲਿਆ।
ਹੁਣ ਸਹੀ ਸਲਾਮਤ ਗੱਡੀ ਤੋਂ ਬਾਹਰ ਕੱਢ ਲਿਆ ਜੀ?
ਬਿਲਕੁਲ ਜੀ, ਜੋ ਪੰਜਾਬ ਹੋਮਗਾਰਡ ਔਰ ਪੰਜਾਬ ਪੁਲਿਸ ਔਰ ਸਾਡੇ ਜੋ ਪੰਜਾਬ ਹੋਮਗਾਰਡ ਦੀ ਟੀਮ ਨੇ, ਪੰਜਾਬ ਪੁਲਿਸ ਦੀ ਟੀਮ ਨੇ ਔਰ ਸਾਡੇ ਸਿਵਲ ਡਿਫੈਂਸ ਵਲੰਟੀਅਰ ਨੇ ਆਪਣੀ ਜੋ ਸੇਵਾ ਇੱਥੇ ਨਿਭਾਈ ਹੈ ਤੇ ਗੱਡੀ ਜਿਹੜੀ ਸਹੀ ਸਲਾਮਤ ਬਾਹਰ ਨਿਕਲ ਗਈ ਹੈ ਔਰ ਨਾਲ ਹੀ ਉਹਦੇ ਵਿੱਚ ਪ੍ਰਮਾਤਮਾ ਦਾ ਸ਼ੁਕਰ ਹੈ, ਧੰਨਵਾਦੀ ਹਾਂ ਕਿ ਕੋਈ ਜਾਨੀ ਮਾਲ ਨੁਕਸਾਨ ਜਿਹੜਾ ਆਇਆ ਉਹ ਤੋਂ ਬਚਾਅ ਹੋ ਗਿਆ, ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਇਹਦਾ ਪਾਣੀ ਆਇਆ ਕਿ ਵਿੱਚ ਗੱਡੀਆਂ ਵੜਨਾ ਕਿਸ ਤਰ੍ਹਾਂ?
ਬਰਸਾਤ ਦੇ ਦਿਨ ਹੈਗੇ, ਉੱਪਰ ਜਦੋਂ ਪਹਾੜ ਦੇ ਉੱਤੇ ਜ਼ਿਆਦਾ ਬਰਸਾਤ ਹੁੰਦੀ ਹੈ ਤੇ ਉੱਪਰੋਂ ਕਿਸੇ ਵੇਲੇ ਵੀ ਜੈ- ਡੈਮ ਨੂੰ ਜਦੋਂ ਖਤਰਾ ਲੱਗਦਾ ਤੇ ਉਹ ਇੱਕਦਮ ਪਾਣੀ ਛੱਡ ਦਿੰਦੇ ਨੇ। ਸਾਰਿਆਂ ਨੂੰ ਹੱਥ ਜੋੜ ਕੇ ਆਪਣੇ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਇਹੀ ਰਿਕੁਐਸਟ ਕਰਦੇ ਹਾਂ ਕਿ ਐਦਾਂ ਪਾਣੀ ਜਦੋਂ ਇੱਕਦਮ ਆਉਂਦਾ ਹੈ, ਪਾਣੀ ਤੋਂ ਦੂਰ ਰਹੋ, ਪਾਣੀ ਦਾ ਕੋਈ ਪਤਾ ਨਹੀਂ ਹੁੰਦਾ, ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਆਪਣਾ ਵੀ ਬਚਾਅ ਰੱਖੋ ਤੇ ਦੂਜੇ ਦੀ ਜਾਨ ਦੀ ਵੀ ਰੱਖਿਆ ਕਰੋ।
ਇੱਕ ਸਰ ਗੱਡੀ ਪਾਣੀ ਦੇ ਵਿੱਚ ਅ, ਫਸੀ ਹੋਈ ਹੈ, ਉਹ ਬੜਾ ਅ, ਖਤਰੇ ਵਾਲਾ ਕੰਮ ਹੈ ਔਰ ਜਿਹੜੇ ਲੋਕ ਆ ਅਜੇ ਵੀ ਆਲੇ ਦੁਆਲੇ ਬਿਲਕੁਲ ਪਹਿਲਾਂ ਖੜੇ ਸੀ ਆਲੇ ਦੁਆਲੇ ਚ- ਚੋਅ ਦੇ ਪਾਣੀ ਦੇ ਆਲੇ ਦੁਆਲੇ, ਉਹ ਫਿਰ ਵੀ ਨਹੀਂ ਡਰ ਰਹੇ ਕਿ ਕਈ ਵਾਰੀ ਵੀ ਪਾਣੀ ਕਿਸੇ ਟਾਈਮ ਵੀ ਯਕਦਮ ਵੱਧ ਆ ਸਕਦਾ।
ਸਰ ਇਦਾਂ ਹੀ ਹੋਇਆ, ਅੱਜ ਵੀ ਪਾਣੀ ਇੱਕਦਮ ਹੀ ਆਇਆ ਹੈ। ਲੋਕਾਂ ਨੂੰ ਰਿਕੁਐਸਟ ਕਰ ਰਹੇ ਹਾਂ ਵਾਰ-ਵਾਰ ਕਿ ਅਸੀਂ ਤਾਂ ਆਪਣੀ ਜੋ ਵਲੰਟਰਲੀ ਸੇਵਾ ਹੈ ਉਹ ਅਸੀਂ ਵਲੰਟਰਲੀ ਸੇਵਾ ਆਪਣੀ ਨਿਭਾ ਰਹੇ ਹਾਂ ਔਰ ਨਿਭਾਉਂਦੇ ਰਵਾਂਗੇ। ਦੇਸ਼ ਦੀ ਸੇਵਾ ਲਈ ਔਰ ਸਮਾਜ ਦੀ ਸੇਵਾ ਲਈ ਸਾਡੀ ਇਹ ਸਮੂਹ ਟੀਮ ਹਮੇਸ਼ਾ ਤਤਪਰ ਹੈ। ਸਿਵਲ ਡਿਫੈਂਸ ਹੁਸ਼ਿਆਰਪੁਰ ਦੀ ਟੀਮ ਔਰ ਸਾਡੇ ਪੰਜਾਬ ਹੋਮਗਾਰਡ ਜੋ ਹੈ ਹੁਸ਼ਿਆਰਪੁਰ ਦੀ ਟੀਮ, ਉਹ ਸਾਰੀ ਸਾਡੇ ਨਾਲ ਖੜੀ ਹੈ ਔਰ ਅਸੀਂ ਡਿਊਟੀ ਦੇ ਰਹੇ ਹਾਂ।
ਧੰਨਵਾਦ।
ਸਰ, ਅੱਜ ਚੋਅ ਦੇ ਵਿੱਚ ਪਾਣੀ ਆਇਆ ਹੋਇਆ ਹੈ, ਲੋਕ ਵੀ ਕਈ ਜਿਹੜੇ ਕਿ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਭ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਦੋਂ ਪਹਾੜਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੋ ਜਾਂਦੀ ਤੇ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਚੋਅ ਆ, ਇਹਨਾਂ 'ਚ ਪਾਣੀ ਕਾਫੀ ਆ ਜਾਂਦਾ। ਇਹ ਕਿਸ ਵੇਲੇ ਦੇਖਣ ਨੂੰ ਇੰਜ ਲੱਗਦਾ ਕਿ ਪਾਣੀ ਬਹੁਤ ਥੋੜਾ, ਪਰ ਪਾਣੀ ਦਾ ਜਿਹੜਾ ਵਹਾਅ ਹੁੰਦਾ ਉਹ ਬੜਾ ਤੇਜ਼ ਹੁੰਦਾ ਹੈ। ਇਹ ਕੁਦਰਤ ਹੈ, ਕੁਦਰਤ ਦਾ ਮੁਕਾਬਲਾ ਇਨਸਾਨ ਨਹੀਂ ਕਰ ਸਕਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਪਾਣੀ ਜਦੋਂ ਆ ਜਾਂਦਾ, ਇਹਦੇ ਵਿੱਚੋਂ ਦੀ ਲੰਘਣ ਜਿਹੜੀ ਜਿਹੜੀ ਕੋਸ਼ਿਸ਼ ਹੈ ਨਾ ਕਰੋ। ਇਹਦੇ ਨਾਲ ਕੋਈ ਵੀ ਜਿਹੜਾ ਵੱਡਾ ਹਾਦਸਾ ਜਾਨ ਦਾ ਜਾਂ ਜਾਨੀ ਜਾਂ ਮਾਲੀ ਹੋ ਸਕਦਾ। ਇਹਦੀ ਉਦਾਹਰਨ ਵਜੋਂ ਪਿੱਛੇ ਦੇਖ ਲਓ, ਇੱਕ ਗੱਡੀ ਹੈ, ਇਹ ਕਿਸੇ ਵਿਅਕਤੀ ਨੇ ਪਾਣੀ ਦੇ ਵਿੱਚ ਵਾੜੀ ਹੈ। ਜੇ ਐਡੀ ਵੱਡੀ ਗੱਡੀ ਜਿਹੜੀ ਹੈ ਉਹ ਪਾਣੀ ਦਾ ਫਲੋ ਨਹੀਂ ਚੱਲ ਰਹੀ, ਤੇ ਕੀ ਇੱਕ ਟੂ ਵੀਲਰ ਜਾਂ ਇੱਕ ਇਨਸਾਨ ਇਹ ਜਿਹੜੀ ਇਹਦੀ ਕੁਦਰਤੀ ਮਾਰ ਹੈ ਇਹਨੂੰ ਕਿਤੇ ਝੱਲੂਗਾ? ਇਸ ਕਰਕੇ ਸਾਰਿਆਂ ਦੀ ਪਲੀਜ਼ ਬੇਨਤੀ ਹੈ ਕਿ ਇਸ ਕੰਮ ਦੇ ਵਿੱਚ ਕੋਆਪਰੇਸ਼ਨ ਕਰਿਆ ਕਰੋ ਪਲੀਜ਼। ਜਦੋਂ ਪਾਣੀ ਆਵੇ, ਉਹਦੇ ਵਿੱਚ ਦੀ ਲੰਘਣ ਦੀ ਕੋਸ਼ਿਸ਼ ਨਾ ਕਰੋ। ਕੁਝ ਵਿਅਕਤੀ ਟੂ ਵੀਲਰ ਵਾੜ ਲੈਂਦੇ ਆ, ਕਿਸੇ ਵੇਲੇ ਅੱਗੇ ਜਾ ਕੇ ਵਿੱਚ ਟੋਇਆ ਆ ਜਾਂਦਾ, ਉਹਨਾਂ ਕੋਲੋਂ ਆਪਣਾ ਟੂ ਵੀਲਰ ਸੰਭਾਲਿਆ ਨਹੀਂ ਜਾਂਦਾ ਤੇ ਉਹ ਗਿਰ ਜਾਂਦਾ, ਉਹ ਕੋਈ ਵੀ ਜਿਹੜਾ ਹਾਦਸਾ ਹੋ ਸਕਦਾ। ਪਲੀਜ਼ ਸਾਰਿਆਂ ਨੂੰ ਫੇਰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਵੀ ਇੱਥੋਂ ਪਿੱਛੇ ਹਟ ਜਾਓ ਤੇ ਪਲੀਜ਼ ਪੁਲਿਸ ਨੂੰ ਕੋਆਪਰੇਟ ਕਰੋ। ਜਿਹੜੇ ਦੇਖਣ ਆਏ ਲੋਕ, ਇੱਥੇ ਦੇਖਣ ਵਾਲੀ ਕੋਈ ਚੀਜ਼ ਨਹੀਂ ਹੈਗੀ।
ਦੇਖਿਆ ਜਾ ਰਿਹਾ ਲੋਕੀ ਆਪਣੀ ਫੈਮਲੀਆਂ ਨਾਲ ਆ ਰਹੇ ਆ।
ਫੈਮਿਲੀ ਨਾਲ ਰਹੇ, ਛੋਟੇ ਛੋਟੇ, ਮੈਂ ਇੱਥੇ ਦੇਖਿਆ ਛੋਟੇ ਛੋਟੇ ਬੱਚੇ ਵੀ ਸੀਗੇ ਔਰ ਜਿਹੜੇ ਰੱਖੇ ਇੱਥੇ ਕੋਈ ਪਤਾ ਹੈ ਪਾਣੀ ਦਾ ਫਲੋ ਜਿਹੜਾ ਉਹ ਕਿਹੜੇ ਵੇਲੇ ਆ ਜਾਣਾ, ਠੀਕ ਨਹੀਂ? ਤੇ ਇਸ ਕਰਕੇ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਜੇ ਤੁਸੀਂ ਆਏ ਹੋ ਤੇ ਪੁਲਿਸ ਦਾ ਸਾਥ ਦਿਓ।
ਸਰ, ਜਿਹੜਾ ਟਰੱਕ ਫਸਿਆ ਹੋਇਆ ਤਾਂ ਡਰਾਈਵਰ ਕਿੱਦਾਂ?
ਦੇਖੋ ਜੀ, ਡਰਾਈਵਰ ਨੇ ਮੈਂ ਸਮਝਦਾ ਕਿ ਬੜੀ ਤਗੜੀ ਮੂਰਖਤਾ ਕੀਤੀ ਹੈ। ਜੇ ਪਾਣੀ ਦਾ ਵਹਾਅ ਥੋੜਾ ਜਿਹਾ ਹੋਰ ਆ ਜਾਵੇ, ਹੁਣ ਵੀ ਹੋ ਜਾਵੇ, ਤੇ ਇਹ ਗੱਡੀ ਪਲਟ ਕੇ ਰੁੜ ਜਾਣੀ ਹੈ, ਠੀਕ ਨਹੀਂ? ਪਰ ਹੁਣ ਉਹ ਕੋਈ ਰਿਸਕ ਨਹੀਂ ਲੈ ਰਿਹਾ ਵੀ ਅਸੀਂ ਇਹ ਗੱਡੀ ਦੇ ਨੇੜੇ ਜਾਈਏ। ਜੇ ਇਹ ਇੱਕ ਵਿਅਕਤੀ ਨੇ ਮੂਰਖਤਾ ਕੀਤੀ ਹੈ ਤਾਂ ਦੂਸਰਾ ਵਿਅਕਤੀ ਕਿਉਂ ਮੂਰਖਤਾ ਕਰੂਗਾ? ਇਹਦੇ ਕਰਕੇ ਕੋਈ ਆਪਣਾ ਜੀਵਨ ਵੀ ਜਿਹੜਾ ਖਤਰੇ ਵਿੱਚ ਪਾਵੇ। ਇਸ ਕਰਕੇ ਸੰਭਲ ਕੇ ਤੇ ਬੜੇ ਧਿਆਨ ਨਾਲ ਇਹਤਿਆਤ ਵਰਤਣਾ ਚਾਹੀਦਾ। ਇਹ ਕੁਦਰਤੀ ਆਫਤ ਹੈ, ਇਹਦੇ ਅੱਗੇ ਕੋਈ ਕਿਸੇ ਦਾ ਮੇਲ ਨਹੀਂ ਹੈਗਾ। ਸਭ ਨੂੰ ਬੇਨਤੀ ਹੈ ਕਿ ਪਲੀਜ਼ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਆਪ ਦੇਖ ਰਹੇ ਇੱਥੇ ਹੀ ਅਸੀਂ ਹੁਣ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਸਪੈਸ਼ਲ ਜਿਹੜੀਆਂ ਟੀਮਾਂ ਉਹ ਲਾ ਦਿੱਤੀਆਂ ਇਸ ਚੀਜ਼ ਵਾਸਤੇ। ਅਸੀਂ ਸਾਰੀ ਟ੍ਰੈਫਿਕ ਜਿਹੜੀ ਹੈ ਉਹ ਬੁਲਾ ਲਈ ਹੈ, ਇੱਥੇ ਵੀ ਆਪਣੇ ਮੁਲਾਜ਼ਮ ਛੱਡ ਕੇ ਗਏ ਆ ਤੇ ਬੈਰੀਕੇਡਿੰਗ ਜਿਹੜੀ ਹੈ ਲੱਗਿਆ ਕਰਵਾਉਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਖੁਦ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਾਂਗੇ ਸਾਰਿਆਂ ਨੂੰ, ਸਭ ਨੂੰ ਬੇਨਤੀ ਕਰਾਂਗੇ, ਫਿਰ ਤੁਸੀਂ ਪਾਣੀ ਵਿੱਚ ਲੰਘਿਓ ਪਲੀਜ਼, ਉਹਨਾਂ ਚਿਰ ਕੋਈ ਪਾਣੀ ਨੂੰ ਕ੍ਰਾਸ ਨਾ।